ਜੀ ਭਾਜੀ, ਤੁਹਾਨੂੰ ਪਬਲਿਕ ਦੇਖ ਰਹੀ ਹੈ ਹਨਾ, ਟਰਾਈ ਸਿਟੀ ਦੀ, ਖਰੜ ਸ਼ਹਿਰ ਦੇ ਨਾਲ ਨਾਲ ਮੋਹਾਲੀ, ਚੰਡੀਗੜ੍ਹ ਤੋਂ ਵੀ।
ਜੀ ਸਰ।
ਤੇ ਤੁਸੀਂ ਦੱਸ ਸਕਦੇ ਹੋ ਜੀ, ਇਹ ਕਿਸ ਚੀਜ਼ ਦੀ ਸ਼ਾਪ ਹੈ ਜੀ?
ਜੀ, ਆਪਣੀ ਸਰ ਕੁਲਚਿਆਂ ਦਾ ਕੰਮ ਹੈ ਜੀ।
ਜੀ।
ਅਸੀਂ ਸਟੱਫਡ ਕੁਲਚੇ ਦਿੰਦੇ ਹਾਂ ਜੀ।
ਓਕੇ।
ਜਿੱਦਾਂ ਦਾ ਬੰਦਾ ਦਿਲ ਦਾ ਵਧੀਆ, ਉਦਾਂ ਦਾ ਸਮਾਨ ਵੀ ਵਧੀਆ ਬਣਾਉਂਦਾ।
ਕਿਆ ਬਾਤ ਹੈ ਜੀ।
ਜਿਹੜਾ ਵੀ ਖਾਏਗਾ, ਉਹ ਵਾਪਸ ਜ਼ਰੂਰ ਆਏਗਾ ਤੇ 10 ਕਸਟਮਰ ਹੋਰ ਲਏਗਾ, ਗਾਰੰਟੀ ਮੇਰੀ ਹੈ ਜੀ।
ਜੀ, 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 ਜੀ।
ਜੀ। ਤੇ ਇੱਥੇ ਸਾਡੇ ਕੋਲ ਛੇ ਤਰ੍ਹਾਂ ਦੇ ਕੁਲਚੇ ਹੁੰਦੇ ਆ, ਤਿੰਨ ਵੈਜ ਹੁੰਦੇ ਹੈਗੇ ਜੀ, ਤਿੰਨ ਨਾਨ ਵੈਜ ਹੁੰਦੇ ਆ। ਜੀ। ਜੀ, ਵੈਜ ਵਿੱਚ ਸਾਡੇ ਕੋਲ ਨਿਊਟਰੀ ਹੈ, ਪਨੀਰ ਹੈ, ਮਸ਼ਰੂਮ ਹੈ। ਜੀ। ਤੇ ਨਾਨ ਵੈਜ ਵਿੱਚ ਸਾਡੇ ਕੋਲ ਐਗ ਹੈ, ਚਿਕਨ ਹੈ, ਮਟਨ ਹੈ ਜੀ।
ਜੀ, ਜੀ।
ਇਹ ਸਾਰਾ ਕੁਝ ਅਸੀਂ ਕੁਲਚੇ ਦੇ ਵਿੱਚ ਸਟੱਫ ਕਰਕੇ ਦਿੰਦੇ ਹਾਂ। ਜੇ ਕਿਸੇ ਨੇ ਅਲੱਗ ਤੋਂ ਵੀ ਖਾਣਾ ਹੋਵੇ ਤਾਂ ਅਲੱਗ ਤੋਂ ਵੀ ਖਾ ਸਕਦਾ ਹੈਗਾ, ਜਿਸ ਤਰ੍ਹਾਂ ਸਾਡਾ ਇਹ ਮੈਨਿਊ ਹੈਗਾ।
ਜੀ, ਜੀ, ਜੀ। ਇਸ ਤੋਂ ਪਹਿਲਾਂ ਜੀ ਆਪਾਂ ਕਿਤੇ ਮੋਹਾਲੀ, ਚੰਡੀਗੜ੍ਹ 'ਚ ਵੀ ਸੀਗੇ ਜੀ, ਕਿਤੇ ਸ਼ਾਪ ਲਾਉਂਦੇ ਹੋ?
ਸੈਕਟਰ 41D ਦੇ ਵਿੱਚ ਵੀ ਖੜਾ ਹੁੰਦਾ ਜੀ।
ਜੀ, ਜੀ।
ਸ਼ਾਮੀ 7 ਤੋਂ 10 ਵਜੇ ਤੱਕ।
ਸ਼ਾਮੀ 7 ਤੋਂ 10 ਦੇ ਵਿੱਚ, ਹੈ ਨਾ?
ਜੀ।
41D Chandigarh.
ਜੀ ਹਾਂ, ਤੇ ਮੋਹਾਲੀ ਫੇਜ਼ 2 ਦੇ ਵਿੱਚ ਸ਼ਾਮੀ 7 ਤੋਂ 10 ਲੱਗਦਾ ਹੈਗਾ, ਉੱਥੇ ਮੇਰੇ ਵਾਈਫ ਖੜੇ ਹੁੰਦੇ ਆ ਜੀ।
ਮੋਹਾਲੀ ਦੇ ਵਿੱਚ, ਹੈ ਨਾ?
ਹਾਂਜੀ, ਹਾਂਜੀ, ਮੋਹਾਲੀ ਫੇਜ਼ 2 ਦੇ ਜੀ, ਐਕਸਿਸ ਬੈਂਕ ਦੇ ਕੋਲ।
ਫੇਜ਼ 2। ਐਕਸਿਸ ਬੈਂਕ ਦੇ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਰਿਪੋਰਟਰ ਐਸਪੀ ਸਿੰਘ ਤੇ ਅਸੀਂ ਇਸ ਸਮੇਂ ਖੜੇ ਹਾਂ ਖਰੜ ਝੁੰਗੀਆਂ ਰੋਡ ਦੇ ਉੱਤੇ ਤੇ ਸਾਡੇ ਸਾਹਮਣੇ ਇਸ ਸਮੇਂ ਜੀ Kulcha Byte shop, ਬਹੁਤ ਪਿਆਰੀ ਸ਼ਾਪ ਹੈ ਜੀ ਤੇ ਇੱਥੇ ਬਹੁਤ ਤਰ੍ਹਾਂ ਦਾ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਸਟੱਫਸ ਮਿਲਣਗੇ, ਠੀਕ ਹੈ। ਕੁਲਚੇ ਤੋਂ ਲੈ ਕੇ ਸਭ ਕੁਝ ਮਿਲੇਗਾ। ਆਓ ਹੁਣ ਆਪਾਂ ਉਹਨਾਂ ਤੋਂ ਪੁੱਛਦੇ ਹਾਂ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਜਗਨਦੀਪ ਸਿੰਘ ਹੈ ਜੀ।
ਜੀ ਭਾਜੀ, ਤੁਹਾਨੂੰ ਪਬਲਿਕ ਦੇਖ ਰਹੀ ਹੈ ਹਨਾ, ਟਰਾਈ ਸਿਟੀ ਦੀ, ਖਰੜ ਸ਼ਹਿਰ ਦੇ ਨਾਲ ਨਾਲ ਮੋਹਾਲੀ, ਚੰਡੀਗੜ੍ਹ ਤੋਂ ਵੀ।
ਜੀ ਸਰ।
ਤੇ ਤੁਸੀਂ ਦੱਸ ਸਕਦੇ ਹੋ ਜੀ, ਇਹ ਕਿਸ ਚੀਜ਼ ਦੀ ਸ਼ਾਪ ਹੈ ਜੀ?
ਜੀ, ਆਪਣੀ ਸਰ ਕੁਲਚਿਆਂ ਦਾ ਕੰਮ ਹੈ ਜੀ।
ਜੀ।
ਅਸੀਂ ਸਟੱਫਡ ਕੁਲਚੇ ਦਿੰਦੇ ਹਾਂ ਜੀ।
ਓਕੇ।
ਜੀ। ਤੇ ਇੱਥੇ ਸਾਡੇ ਕੋਲ ਛੇ ਤਰ੍ਹਾਂ ਦੇ ਕੁਲਚੇ ਹੁੰਦੇ ਆ, ਤਿੰਨ ਵੈਜ ਹੁੰਦੇ ਹੈਗੇ ਜੀ, ਤਿੰਨ ਨਾਨ ਵੈਜ ਹੁੰਦੇ ਆ।
ਜੀ।
ਜੀ, ਵੈਜ ਵਿੱਚ ਸਾਡੇ ਕੋਲ ਨਿਊਟਰੀ ਹੈ, ਪਨੀਰ ਹੈ, ਮਸ਼ਰੂਮ ਹੈ।
ਜੀ।
ਤੇ ਨਾਨ ਵੈਜ ਵਿੱਚ ਸਾਡੇ ਕੋਲ ਐਗ ਹੈ, ਚਿਕਨ ਹੈ, ਮਟਨ ਹੈ ਜੀ।
ਜੀ, ਜੀ।
ਇਹ ਸਾਰਾ ਕੁਝ ਅਸੀਂ ਕੁਲਚੇ ਦੇ ਵਿੱਚ ਸਟੱਫ ਕਰਕੇ ਦਿੰਦੇ ਹਾਂ। ਜੇ ਕਿਸੇ ਨੇ ਅਲੱਗ ਤੋਂ ਵੀ ਖਾਣਾ ਹੋਵੇ ਤਾਂ ਅਲੱਗ ਤੋਂ ਵੀ ਖਾ ਸਕਦਾ ਹੈਗਾ, ਜਿਸ ਤਰ੍ਹਾਂ ਸਾਡਾ ਇਹ ਮੈਨਿਊ ਹੈਗਾ।
ਜੀ, ਜੀ, ਜੀ।
ਤੇ ਇੱਥੇ ਭਾਜੀ ਆਪਾਂ ਦੇਖ ਪਾ ਰਹੇ ਹਾਂ 40 ਰੁਪੀਸ ਤੋਂ ਸ਼ੁਰੂ ਹੈ ਜੀ।
ਜੀ ਹਾਂਜੀ, ਨਿਊਟਰੀ ਕੁਲਚਾ 40 ਰੁਪੀਸ ਦਾ ਜੀ।
ਕਿਆ ਬਾਤ ਹੈ ਜੀ, ਬਹੁਤ।
ਔਰ ਕੁਲਚਾ ਸਾਡਾ ਆਟੇ ਵਾਲਾ ਜੀ।
ਜੀ ਜੀ
ਤੇ ਜਿਹੜੇ ਬਟਰ ਨਾਲ ਸੇਕਦੇ ਉਹ ਅਮੂਲ ਬਟਰ ਹੈ ਜੀ।
ਹਾਂਜੀ ਹਾਂਜੀ ਜੀ, ਮਤਲਬ ਕਾਫੀ ਰੀਜ਼ਨੇਬਲ ਪ੍ਰਾਈਸਸ ਤੇ ਹੈ ਨਾ?
ਜੀ ਸਰ ਜੀ।
ਤੇ ਜੇ ਕਸਟਮਰ ਨੇ ਇੱਥੇ ਆਉਣਾ ਹੋਵੇ, ਲੋਕੇਸ਼ਨ ਕੀ ਹੈ ਜੀ ਇਹ?
ਸਰ, ਲੋਕੇਸ਼ਨ ਹੈਗੀ ਹੈ ਸਰ ਇਹ ਝੁੰਗੀਆਂ ਰੋਡ।
ਹਾਂਜੀ।
ਖਰੜ।
ਮਤਲਬ ਜੇ ਚੰਡੀਗੜ੍ਹ ਤੋਂ ਖਰੜ ਵੱਲ ਆਈਏ।
ਜੀ, ਖਰੜ ਆਈਏ, ਜੇ ਤੁਸੀਂ ਗੂਗਲ ਤੇ ਲੋਕੇਸ਼ਨ ਪਾਓਗੇ ਤਾਂ ਕੁਲਚਾ ਬਾਈਟ Jhungiya Road Kharar ਪਾਓਗੇ ਤਾਂ ਲੋਕੇਸ਼ਨ ਸਿੱਧੀ ਆ ਜਾਏਗੀ।
ਠੀਕ ਹੈ, ਤੇ ਨੈਸ਼ਨਲ ਹਾਈਵੇ ਥੋੜੀ ਦੂਰੀ ਤੇ ਬਸ ਇੱਥੋਂ ਨਾ?
ਸਿਰਫ 400 ਮੀਟਰ ਤੇ।
400 ਮੀਟਰ ਤੇ ਨੈਸ਼ਨਲ ਹਾਈਵੇ।
ਜੀ।
ਤੇ ਜਿਵੇਂ ਆਪਾਂ ਰਾਈਟ ਸਾਈਡ ਝੁੰਗੀਆਂ ਰੋਡ ਤੋਂ ਮੁੜੂਗੇ, ਜੇ ਆਪਾਂ ਚੰਡੀਗੜ੍ਹ ਤੋਂ ਆਈਏ ਖਰੜ ਨੂੰ, ਤਾਂ ਤੁਹਾਡੀ ਸ਼ਾਪ ਮਿਲੇਗੀ, ਠੀਕ ਹੈ ਜੀ?
ਬਿਲਕੁਲ।
ਤੇ ਹੋਰ ਇੱਥੇ ਮਤਲਬ ਹੋਰ ਕੀ ਕੀ, ਇਹ ਤੁਸੀਂ ਦੱਸ ਸਕਦੇ ਹੋ ਸੌਸਸ ਵਗੈਰਾ ਕੀ ਹੈ ਜੀ ਇਹ?
ਇਹ ਸੌਸੇਜ ਸਰ, ਇਹ ਮੌਕਟੇਲਸ ਨੇ।
ਜੀ।
ਜੇ ਕਿਸੇ ਨੇ ਕੁਝ ਖਾਣ ਦੇ ਨਾਲ ਪੀਣਾ ਹੋਵੇ ਤਾਂ ਫਿਰ ਇਹ ਸਾਰੀ ਮੌਕਟੇਲਸ ਨੇ, ਅਸੀਂ ਬਣਾਉਂਦੇ ਹੈਗੇ ਆ।
ਓਕੇ ਓਕੇ ਤੇ ਅਸੀਂ ਦੇਖ ਰਹੇ ਹਾਂ ਕੁਝ ਨਿੰਬੂ ਵਗੈਰਾ ਇੱਥੇ, ਸੋਡਾ ਕੁਝ ਮਤਲਬ?
ਜੀ ਹਾਂ, ਇਹ ਪੀ ਸਕਦੇ। ਜੀ ਸਰ, ਇਹਦੇ ਮੌਕਟੇਲ ਦੇ ਵਿੱਚ ਹੀ ਨਿੰਬੂ ਵੀ ਪੈਂਦਾ ਤੇ ਸੋਡਾ ਵੀ ਪੈਂਦਾ, ਤਾਂ ਹੀ ਮੌਕਟੇਲ ਤਿਆਰ ਹੁੰਦੀ ਹੈ ਜੀ। ਇੱਕ ਡਰਿੰਕ ਤਿਆਰ ਹੁੰਦਾ ਬੜਾ ਪਿਆਰਾ।
ਜੀ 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 ਹਾਂਜੀ ਹਾਂਜੀ।
ਹਾਂਜੀ, ਟੇਸਟੀ ਡਰਿੰਕ ਹੁੰਦਾ ਜੀ।
ਤੇ ਤੁਹਾਨੂੰ ਦਿਖਾ ਰਹੇ ਹਾਂ ਜੀ ਇਸ ਸਮੇਂ ਲਾਈਵ ਨਾਲੇ ਤਿਆਰ ਹੋਏਗਾ ਤੇ ਤੁਹਾਨੂੰ ਪ੍ਰੋਪਰ ਨਾਲ ਸੀਨ ਦਿਖਾਉਂਦੇ ਹਾਂ। ਇਸ ਤੋਂ ਪਹਿਲਾਂ ਜੀ ਆਪਾਂ ਕਿਤੇ ਮੋਹਾਲੀ ਚੰਡੀਗੜ੍ਹ 'ਚ ਵੀ ਸੀਗੇ ਜੀ, ਕਿਤੇ ਸ਼ਾਪ ਲਾਉਂਦੇ ਹੋ?
ਸੈਕਟਰ 41D ਦੇ ਵਿੱਚ ਵੀ ਖੜਾ ਹੁੰਦਾ ਜੀ, ਸ਼ਾਮੀ 7 ਤੋਂ 10 ਵਜੇ ਤੱਕ।
ਸ਼ਾਮੀ 7 ਤੋਂ 10 ਦੇ ਵਿੱਚ ਹੈ ਨਾ?
ਜੀ।
41D Chandigarh.
ਜੀ ਹਾਂ, ਤੇ ਮੋਹਾਲੀ ਫੇਜ਼ 2 ਦੇ ਵਿੱਚ ਸ਼ਾਮੀ 7 ਤੋਂ 10 ਲੱਗਦਾ ਹੈਗਾ, ਉੱਥੇ ਮੇਰੇ ਵਾਈਫ ਖੜੇ ਹੁੰਦੇ ਆ ਜੀ।
ਮੋਹਾਲੀ ਦੇ ਵਿੱਚ ਹੈ ਨਾ?
ਹਾਂਜੀ ਹਾਂਜੀ, ਮੋਹਾਲੀ ਫੇਜ਼ 2 ਦੇ ਵਿੱਚ ਜੀ, ਐਕਸਿਸ ਬੈਂਕ ਦੇ ਕੋਲ।
Phase 2। ਐਕਸਿਸ ਬੈਂਕ ਦੇ ਵਿੱਚ, ਠੀਕ ਹੈ ਜੀ। ਸੋ ਇਹਨਾਂ ਤਿੰਨਾਂ
ਉੱਥੇ ਉਹਨਾਂ ਦੀ ਦੋਨਾਂ ਦੀ ਵੀ ਲੋਕੇਸ਼ਨ ਵੀ ਗੂਗਲ ਤੇ ਹੈਗੀ ਜੀ, ਕੁਲਚਾ ਬਾਈਟ ਸੈਕਟਰ 54, ਕੁਲਚਾ ਬਾਈਟ ਸੈਕਟਰ 41D।
ਜੀ ਜੀ ਜੀ। ਸੋ ਪਬਲਿਕ ਜੋ ਦੇਖ ਰਹੀ ਹੈ ਔਰ ਅਸੀਂ ਆਪਣੇ ਦਰਸ਼ਕਾਂ ਦੀ ਜਾਣਕਾਰੀ ਲਈ ਨਾ ਤਿੰਨਾਂ ਲੋਕੇਸ਼ਨਸ ਦੇ ਨਾ ਪੁਆਇੰਟ ਪ੍ਰੋਪਰ ਦੱਸ ਦੇਵਾਂਗੇ ਜੀ, ਐਡਰੈਸ ਨਾਲ ਦੇ ਦੇਵਾਂਗੇ, ਕਮੈਂਟ ਪਿਨ ਕਰ ਦੇਵਾਂਗੇ। ਤੇ ਇਸ ਸਮੇਂ ਤੁਸੀਂ ਕੀ ਬਣਾ ਰਹੇ ਹੋ ਜੀ?
ਜੀ, ਇਹ ਮੋਜੀਟੋ ਬਣ ਰਿਹਾ ਜੀ ਸਾਡਾ।
ਜੀ ਜੀ ਜੀ। ਤੇ ਕੁਲਚੇ ਬਾਰੇ ਤੁਸੀਂ ਦੱਸ ਰਹੇ ਸੀਗੇ ਹੈ ਨਾ?
ਜੀ।
ਤੇ ਜਿਵੇਂ ਕੋਈ ਕਹੇ ਕਿ ਵੀ ਮੈਂ ਬਟਰ ਵਗੈਰਾ ਨਹੀਂ ਲੈਣਾ ਤਾਂ ਮਤਲਬ ਤਾਂ?
ਹਾਂ, ਬਿਨਾਂ ਬਟਰ ਤੋਂ ਬਣ ਜਾਏਗਾ ਸਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਕੋਈ ਕੰਪਲਸ਼ਨ ਨਹੀਂ ਹੈ।
ਓਕੇ।
ਜਿੱਦਾਂ ਕੋਈ ਚਾਹੇਗਾ ਉੱਦਾਂ ਬਣ ਜਾਏਗਾ।
ਠੀਕ ਹੈ ਜੀ। ਤੇ ਦੇਖੋ ਤੁਹਾਡੇ ਸਾਹਮਣੇ ਪ੍ਰੋਪਰ ਬਣ ਰਿਹਾ ਔਰ ਅਲੱਗ-ਅਲੱਗ ਰੇਟਸ ਹੈਗੇ ਜੀ। ਤੁਹਾਡੇ ਸਾਹਮਣੇ ਦੇਖੋ ਕੁਲਚਾ ਬਾਈਟ ਲਿਖਿਆ ਹੋਇਆ ਹੈ, ਨਿਊਟਰੀ ਕੁਲਚਾ 40 ਰੁਪੀਸ ਤੋਂ ਸਟਾਰਟ ਹੈ। ਸੋ ਇੱਧਰ ਤੁਹਾਨੂੰ ਨਾਲ ਦੀ ਨਾਲ ਸੀਨ ਦਿਖਾ ਦਿੰਦੇ ਆ। ਦੇਖੋ ਬਾਹਰ ਵੀ ਐਡ ਲੱਗੀ ਹੋਈ ਹੈ, ਕੁਲਚਾ ਬਾਈਟ ਔਰ ਕੁਇਕ ਈਜ਼, ਠੀਕ ਹੈ, ਡਿਲੀਸ਼ੀਅਸ ਨਿਊਟਰੀ ਕੁਲਚਾ ਸਟਫਡ ਹੈਗਾ, ਪਨੀਰ ਵਾਲਾ ਵੀ ਹੈਗਾ, ਠੀਕ ਹੈ, mushroom, egg and chicken and mutton kulcha, ਠੀਕ ਹੈ ਜੀ। ਤੇ ਹਾਂਜੀ, ਤੁਸੀਂ ਮੋਹਾਲੀ ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ?
ਮੋਹਾਲੀ ਜੀ ਮੈਂ ਸਨ 2006 ਤੋਂ ਲਗਾ ਰਿਹਾ ਜੀ।
ਜੀ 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 ਜੀ।
ਹਾਂ।
ਠੀਕ ਹੈ ਫਿਰ।
2006 ਤੋਂ ਲੈ ਕੇ 2012 ਤੱਕ ਪਹਿਲੇ ਕੀਤਾ ਉੱਥੇ।
ਜੀ।
ਫਿਰ ਉਸ ਤੋਂ ਬਾਅਦ ਇੱਥੇ ਚੰਡੀਗੜ੍ਹ ਸ਼ੁਰੂ ਕੀਤਾ ਜੀ 2014 ਚ।
ਚੰਡੀਗੜ੍ਹ। ਜੀ।
ਫਿਰ ਹੁਣ ਨਾਲ ਆਪਾਂ ਇੱਥੇ ਖਰੜ ਵੀ ਸ਼ੁਰੂ ਕਰ ਲਿਆ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ। ਤੇ ਜਿੰਨੇ ਵੀ ਹੈਗੇ ਕਸਟਮਰ ਮੋਹਾਲੀ ਚੰਡੀਗੜ੍ਹ ਦੇ ਖਾਸ ਕਰਕੇ ਤੁਹਾਨੂੰ ਪਛਾਣ ਲੈਣਗੇ ਵੀਡੀਓ ਦੇ ਵਿੱਚ।
ਜੀ ਬਿਲਕੁਲ ਬਿਲਕੁਲ।
ਤੇ ਹਾਂਜੀ ਹਾਂਜੀ, ਇੱਕ ਅਸੀਂ ਤੁਹਾਨੂੰ ਸੀਨ ਦਿਖਾਇਆ ਪਹਿਲਾਂ ਕਿ ਫਰੈਸ਼ ਕਿਵੇਂ ਤਿਆਰ ਹੋ ਰਹੇ ਸੀਗੇ ਤੇ ਹੁਣ ਇਹ ਨਾਲ ਦੀ ਨਾਲ ਪਰੋਸ ਕੇ ਦੇ ਰਹੇ ਹਾਂ, ਠੀਕ ਹੈ। ਔਰ ਕਸਟਮਰ ਤੁਸੀਂ ਦੇਖ ਸਕਦੇ ਹੋ ਇੱਧਰ ਨਾਲ ਦੀ ਨਾਲ, ਠੀਕ ਹੈ ਜੀ।
ਕਸਟਮਰ ਤੁਸੀਂ ਦੇਖ ਰਹੇ ਹੋ ਜੀ ਇਸ ਸਮੇਂ ਸ਼ਾਪ ਦੇ ਉੱਤੇ। ਤੁਸੀਂ ਕੀ ਕਹਿਣਾ ਚਾਹੋਗੇ ਜਿਹਨਾਂ ਦੇ ਕੁਲਚੇ ਵਗੈਰਾ, ਜੇ ਤੁਸੀਂ ਇਸ ਟਾਈਮ ਸੋਡਾ ਨਿੰਬੂ ਪੀ ਰਹੇ ਹੋ, ਕਿਵੇਂ ਹੁੰਦਾ ਜੀ ਟੇਸਟ, ਵਧੀਆ?
ਜਿੱਦਾਂ ਦਾ ਬੰਦਾ ਦਿਲ ਦਾ ਵਧੀਆ, ਉਦਾਂ ਦਾ ਸਮਾਨ ਵੀ ਵਧੀਆ ਬਣਾਉਂਦਾ।
ਕਿਆ ਬਾਤ ਹੈ ਜੀ।
ਜਿਹੜਾ ਵੀ ਖਾਏਗਾ, ਉਹ ਵਾਪਸ ਜ਼ਰੂਰ ਆਏਗਾ ਤੇ 10 ਕਸਟਮਰ ਹੋਰ ਲਏਗਾ, ਗਾਰੰਟੀ ਮੇਰੀ ਹੈ ਜੀ।
ਜੀ, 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 ਬਹੁਤ ਵਧੀਆ, ਬਹੁਤ ਵਧੀਆ ਜੀ। ਮੈਡਮ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਹੁਤ ਅੱਛਾ ਹੈ ਇਹਨਾਂ ਦਾ।
ਬਹੁਤ ਅੱਛਾ, ਹਾਂਜੀ।
ਬਹੁਤ ਅੱਛਾ, ਬਹੁਤ ਵਧੀਆ।
ਠੀਕ ਹੈ, ਠੀਕ ਹੈ ਜੀ। ਸੋ ਕਸਟਮਰ ਦਾ ਰਿਵਿਊ ਤੁਸੀਂ ਦੇਖ ਲਿਆ ਜੀ। ਸੋ ਖਰੜ ਜੋ ਆਸ-ਪਾਸ ਏਰੀਆ ਹੈ ਨਾ, ਨੈਸ਼ਨਲ ਹਾਈਵੇ ਹੈਗਾ ਇਹ, ਤੇ ਦਸ਼ਮੇਸ਼ ਨਗਰ ਹੈ, ਝੁੰਗੀਆਂ ਰੋਡ ਹੈ, ਠੀਕ ਹੈ, ਗੁਰੂ ਤੇਗ ਬਹਾਦਰ ਨਗਰ ਹੈ, ਮੰਡੇਰ ਨਗਰ ਹੈ, ਜਾਂ ਨੇੜੇ ਤੇੜੇ ਦਾ ਏਰੀਆ ਜੋ, ਤੁਸੀਂ ਇੱਥੇ ਜ਼ਰੂਰ ਆਇਓ। ਤੇ ਤੁਹਾਨੂੰ ਇੱਕ ਵਾਰ ਇੱਥੋਂ ਬਾਹਰੋਂ ਦਿਖਾ ਦਿੰਦੇ ਸ਼ਾਟ ਔਰ ਇੱਕ ਇਹ ਦਿਖਾ ਦਿੰਦੇ ਜੀ, ਠੀਕ ਹੈ, ਕੁਲਚਾ ਬਾਈਟ ਔਰ ਈਜ਼ੀ ਡਿਲੀਸ਼ੀਅਸ।
ਖੈਰਾ ਡੈਰੀ ਦੇ ਨਾਲ ਸਭ।
ਹਾਂਜੀ, ਹਾਂਜੀ। ਖੈਰਾ ਡੈਰੀ ਹੈ ਜੀ ਆਪਣੀ, ਝੁੰਗੀਆਂ ਰੋਡ ਤੇ ਬਹੁਤ ਮਸ਼ਹੂਰ ਹੈ। ਠੀਕ ਹੈ, ਤੇ ਸਾਹਮਣੇ ਸਵਰਾਜ ਨਗਰ ਨੂੰ ਆ ਦੇਖੋ ਰੋਡ ਵੀ ਜਾ ਰਹੀ ਹੈ, ਆ ਤੁਹਾਨੂੰ ਦਿਖਾ ਦਿੰਦੇ ਆ ਇੱਥੇ, ਤੇ ਸਾਰਾ ਏਰੀਆ ਤੁਹਾਨੂੰ ਦਿਖਾ ਦਿੰਦੇ ਆ। ਉਹ ਰਿਹਾ ਜੀ ਨੈਸ਼ਨਲ ਹਾਈਵੇ ਤੋਂ ਆ ਰਿਹਾ ਜੀ, ਇਹ ਝੁੰਗੀਆਂ ਰੋਡ ਹੈ, ਨੈਸ਼ਨਲ ਹਾਈਵੇ ਤੋਂ ਆ ਕੇ ਖੈਰਾ ਡੈਰੀ ਦੇ ਨਾਲ ਬਿਲਕੁਲ ਇਹ ਦੇਖੋ ਜੀ ਸ਼ਾਪ ਹੈਗੀ ਹੈ। ਸੋ ਭਾਜੀ, ਜਾਂਦੇ ਜਾਂਦੇ ਥੋੜਾ ਲਾਸਟ ਕਸਟਮਰਾਂ ਦੇ ਲਈ ਕੀ ਥੋੜਾ ਮੈਸੇਜ ਹੈ ਜੀ ਖਰੜ ਦੇ, ਖਾਸ ਕਰਕੇ ਜੋ ਤੁਹਾਨੂੰ ਨਵੇਂ ਦੇਖ ਰਹੇ ਹੈ ਜੀ?
ਖਰੜ ਦੇ ਕਸਟਮਰ ਲਈ ਇਹੀ ਹੈ ਜੀ ਕਿ ਸਾਡੇ ਕੋਲ ਆਓ ਜੀ। ਸੇਵਾ ਦਾ ਮੌਕਾ ਦਿਓ ਇੱਕ। ਜੀ। ਕਿ ਅਸੀਂ ਇੱਥੇ ਅੱਛਾ ਖਾਣਾ ਪ੍ਰੋਵਾਈਡ ਕਰ ਰਹੇ ਹੈਗੇ ਹਾਂ। ਜੀ। ਤੇ ਤੁਸੀਂ ਆ ਕੇ ਸਾਨੂੰ ਦੱਸੋ ਕਿ ਹਾਂ ਵੀ ਅਸੀਂ ਜੇ ਕੋਈ ਸਾਡੇ 'ਚ ਕੋਈ ਕਮੀ ਹੈ ਤਾਂ ਤਾਂ ਵੀ ਦੱਸੋ। ਜੀ, ਜੀ। ਜੇ ਅੱਛਾ ਲੱਗਦਾ ਤਾਂ ਤਾਂ ਵੀ ਦੱਸੋ।
ਜੀ, ਜੀ, ਜੀ। ਐਟਲੀਸਟ ਇੱਕ ਵਾਰ ਟਰਾਈ ਜ਼ਰੂਰ ਕਰਨਾ ਚਾਹੀਦਾ ਹੈ ਨਾ?
ਕਰਨਾ ਚਾਹੀਦਾ।
ਜੀ, ਜੀ, ਜੀ। ਸੋ ਸਾਡੀ ਵੀ ਇਸ ਵੀਡੀਓ ਰਾਹੀਂ ਅਪੀਲ ਹੈ ਜੀ, ਤੁਸੀਂ ਜ਼ਰੂਰ ਕੁਲਚਾ ਬਾਈਟ, ਇਹ ਦੇਖੋ ਨਿਊ ਸ਼ਾਪ ਖੁੱਲੀ ਹੈ, ਇੱਥੇ ਜ਼ਰੂਰ ਆਇਓ, ਠੀਕ ਹੈ। ਸੋ ਮਿਲਦੇ ਹਾਂ ਕਿਸੇ ਨੈਕਸਟ ਮੀਡੀਆ ਕਵਰੇਜ 'ਚ। ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਸਿਰ ਮਿਲ ਸਕੇ। ਮਿਲਦੇ ਹਾਂ ਜਲਦੀ ਕਿਸੇ ਨੈਕਸਟ ਵੀਡੀਓ 'ਚ। ਟਿਲ then ਲਈ ਰੱਬ ਰਾਖਾ ਜੀ। Reporter SP Singh.